ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਮੈਂ ਇੱਕ ਸਾਲ ਪਹਿਲਾਂ ਵੀਡੀਓ ਇੱਕ ਪਾਈ ਸੀ ਕਿਸੇ ਚੈਨਲ ਤੇ, ਤੁਸੀਂ ਦੇਖ ਵੀ ਸਕਦੇ ਹੋ, ਤੇ ਉਹਦੇ ਵਿੱਚ ਵੀ ਮੈਂ ਤੁਹਾਨੂੰ ਨਾਲ ਨਾਲ ਵੀਡੀਓ ਤੇ ਦੱਸ ਵੀ ਰਿਹਾ ਸੀ ਕਿ ਰਾਜਵੀਰ ਬਾਵਾ ਕਿੱਦਾਂ ਤੇ ਕਿੱਦਾਂ ਦੀ ਜ਼ਿੰਦਗੀ ਇਹਨੇ ਜੀ ਅੱਜ ਤੱਕ। ਠੀਕ ਹੈ ਜੀ। ਬਾਕੀ ਤੇ ਤੁਸੀਂ ਦੇਖ ਵੀ ਸਕਦੇ ਹੋ, ਇਹਨਾਂ ਨੇ, ਮੈਂ ਆਪ ਇਹਨਾਂ ਨੂੰ ਮਤਲਬ ਵੀਹ ਸਾਲ ਤੋਂ ਜਾਣਦਾ ਹਾਂ। ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ, ਮਤਲਬ ਮੇਰੇ ਦੇਖਦੇ ਦੇਖਦੇ ਕਾਫੀ ਲੋਕਾਂ ਨੂੰ ਸੈੱਟ ਕੀਤਾ, ਬਹੁਤ ਜਾਣਿਆਂ ਦੀ ਹੈਲਪ ਕੀਤੀ। ਤੁਸੀਂ ਦੇਖਿਓ ਵੀ ਕਾਫੀ ਸਮਾਂ ਪਹਿਲਾਂ ਇੱਕ ਕੋਈ ਹੈਂਡੀਕੈਪਟ ਸੀ, ਉਹਦੀ ਪੂਰੀ ਟੇਪ ਕਰਾਈ, ਮਤਲਬ ਸਾਰਾ ਕੋਲੋਂ ਜੋ ਵੀ ਉਹਦਾ ਖਰਚਾ ਜਿੱਦਾਂ ਵੀ ਹੈ ਅੱਜ ਤੱਕ ਵੀ, ਉਹ ਵੀ ਤੁਹਾਨੂੰ ਜਲਦੀ ਤੁਹਾਡੇ ਅੱਗੇ ਪੇਸ਼ ਕਰਾਂਗੇ ਉਹਨੂੰ ਵੀ, ਉਹ ਵੀ ਤੁਸੀਂ ਦੇਖ ਲਿਓ, ਤੁਹਾਡੇ ਤੁਹਾਨੂੰ ਆਪ ਹੀ ਦੱਸਣਗੇ ਉਹ ਵੀ। ਤੇ ਬਾਕੀ ਜਿਹੜੇ ਹੈਗੇ ਜਿੱਦਾਂ ਵੀ ਹੈਗੇ, ਕਈ ਬੰਦੇ ਚੈਨਲ ਤੇ ਬੈਡ ਕਮੈਂਟ ਵੀ ਪਾਉਂਦੇ ਜਾਂ ਕਿੱਦਾਂ ਵੀ ਹੈ ਨਾ, ਉਹ ਵੀ ਤੁਸੀਂ ਤੁਹਾਨੂੰ ਪਤਾ ਹੀ ਆ ਸਾਰੇ, ਜੇ ਦਸ ਬੰਦੇ ਸਹੀ ਆ ਤਾਂ ਇੱਕ ਅੱਧਾ ਗਲਤ ਵੀ ਹੁੰਦਾ ਹੀ ਆ। ਬਟ ਤੁਸੀਂ ਇਹ ਚੀਜ਼ਾਂ ਨਾ ਦੇਖੋ, ਇਹ ਚੀਜ਼ ਦੇਖੋ ਕਿ ਬੰਦਾ ਕਿੰਨਾ ਸੱਚ ਬੋਲ ਰਿਹਾ। ਸ਼ਾਇਦ ਮੈਂ ਇਹ ਵੀਡੀਓ ਅੱਜ ਨਾ ਬਣਾਉਂਦਾ, ਬਟ ਇਹ ਬਣਾਉਣ ਦਾ ਕਾਰਨ ਇਹ ਹੈ ਕਿ ਭਾਜੀ ਉਹਨਾਂ ਥੋੜਾ ਗਲਾ ਖਰਾਬ ਸੀ, ਜਿੱਦਾਂ ਕਿ ਤੁਹਾਨੂੰ ਦੱਸਿਆ ਵੀ ਹੋਣਾ ਪਹਿਲਾਂ ਵੀਡੀਓ ਦੇ ਵਿੱਚ। ਪਹਿਲਾਂ ਵਿਆਹ ਤੇ ਸੀ, ਭਾਈ ਸਾਹਿਬ ਉਹਨਾਂ ਨੂੰ ਇਨਵਾਈਟ ਕੀਤਾ ਤੇ ਉੱਥੇ ਇਹਨਾਂ ਨੂੰ ਬਹੁਤ ਵੱਡੀ ਧਮਕੀ ਦਿੱਤੀ ਗਈ ਕਿ ਇਹ ਵਿਆਹ ਤੇ ਆ ਕੇ ਦਿਖਾਲੇ ਜਾਂ ਕਿੱਦਾਂ ਵੀ ਆ। ਬਟ ਗਏ ਵਿਆਹ ਤੇ, ਉੱਥੇ ਉਹ ਆਪ ਤਾਂ ਹੈ ਨਹੀਂ ਸੀ, ਜਿਹੜੇ ਵੀ ਹੇਟਰ ਹੈਗੇ ਉਹਨਾਂ ਦੇ ਚਮਚੇ ਸੀ ਉੱਥੇ ਜੀ। ਦੇਖਦੇ ਰਹੇ, ਉਹ ਨਹੀਂ ਬਹੁਤ ਕੁਝ ਨੋਟਿਸ ਕੀਤਾ ਜਾਂ ਕਿੱਦਾਂ ਵੀ ਆ, ਪਰ ਬੋਲਿਆ ਕੋਈ ਨਹੀਂ, ਕਿਉਂਕਿ ਇੰਨੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿਸੇ ਨੂੰ ਇਦਾਂ ਕਹਿਣਾ। ਠੀਕ ਹੈ ਜੀ, ਜਰਦੇ ਨਹੀਂ ਆ ਕਦੀ ਕਿਸੇ ਨੂੰ ਕੋਈ ਵੀ ਇਦਾਂ। ਬਾਕੀ ਤੁਸੀਂ ਦੇਖੋ ਇਹ ਚੀਜ਼ਾਂ, ਸਾਰੇ ਵਿਊ ਲੈਣ ਲਈ ਝੂਠ ਜਾਂ ਕੁਝ ਵੀ ਕਰਕੇ ਮਸਾਲੇ ਲਾ ਕੇ ਵੀਡੀਓ ਪਾਉਂਦੇ ਜਾਂ ਕਿੱਦਾਂ ਵੀ ਆ, ਸਿਰਫ ਵਿਊ ਲੈਣ ਲਈ। ਇੱਕ ਇਹ ਬੰਦਾ ਦੇਖ ਲਓ ਤੁਸੀਂ ਕਿੱਦਾਂ ਵੀ ਜਿੱਦਾਂ ਵੀ ਸੱਚ ਬੋਲਦਾ ਸਾਰਾ ਕੁਝ, ਤੇ ਉਹ ਸੱਚ ਨੂੰ ਦੇਖ ਕੇ ਹੀ ਲੋਕਾਂ ਨੂੰ ਜਿੱਦਾਂ ਕਹਿ ਲਓ ਭੜਕ ਉੱਠਦੀ। ਇਹ ਆਪਣੇ ਭਾਜੀ ਸਾਹਿਬ ਹੋਣੀ ਇੱਕ ਹੈਗੇ ਸਾਡੇ, ਛੇ ਸੱਤ ਸਾਲ ਤੋਂ ਮਤਲਬ ਉਹ ਇੱਥੇ ਇੰਡਸਟਰੀ ਦੇ ਵਿੱਚ ਕੰਮ ਨਹੀਂ ਕਰ ਰਹੇ, ਤੇ ਜਿਹੜੇ ਇੰਡਸਟਰੀ ਦੇ ਲੋਕ ਆ ਉਹ ਇਦਾਂ ਸੋਚਦੇ ਪਏ ਕਿ ਬੰਦਾ ਖਤਮ ਹੋ ਗਿਆ ਆ। ਠੀਕ ਹੈ ਜੀ। ਪਰ ਮੈਂ ਉਹਨੂੰ ਆਪ ਪਰਸਨਲੀ ਵੀ ਮਿਲਦਾ ਛੇ ਸੱਤ ਸਾਲ ਤੋਂ, ਮੈਂ ਦੇਖਿਆ ਕਿ ਯਾਰ ਬੰਦਾ, ਸਾਰੇ ਉਹਦੇ ਇੰਡਸਟਰੀ ਦੇ ਸਾਰੇ ਬੰਦੇ ਕਹਿੰਦੇ ਵੀ ਉੱਤੇ ਮਾੜਾ ਟਾਈਮ ਆ ਗਿਆ, ਬਹੁਤ ਜ਼ਿਆਦਾ ਮਾੜਾ ਟਾਈਮ ਆ ਗਿਆ। ਪਰ ਜੇ ਮੈਂ ਕਹਿੰਦਾ ਵੀ ਮਾੜਾ ਟਾਈਮ ਇਹ ਹੁੰਦਾ ਤਾਂ ਰੱਬ ਸਾਰਿਆਂ ਦੇ ਇਦਾਂ ਦਾ ਮਾੜਾ ਟਾਈਮ ਲਿਆਏ।